Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਇਸ ਤੋਂ ਪਹਿਲਾਂ ਕਿ ਅੱਜ ਦੇ ਏਜੰਡੇ ਦੀ, ਅੱਜ ਦੇ ਮੁੱਦੇ ਦੀ ਗੱਲ ਕਰੀਏ, ਇੱਕ ਵੀਡੀਓ ਤੁਸੀਂ ਜ਼ਰੂਰ ਵੇਖੋ। ਇਹ ਵੀਡੀਓ ਵੇਖ ਕੇ ਤੁਹਾਨੂੰ ਕਾਫੀ ਹੱਦ ਤੱਕ ਪਤਾ ਲੱਗ ਜਾਵੇਗਾ ਕਿ ਗੋਲਮਾਲ ਕਿਸ ਤਰ੍ਹਾਂ ਦਾ ਹੋ ਰਿਹਾ।
ਅੰਬੂਜਾ ਸੀਮੈਂਟ ਦੇ ਵਿੱਚ ਜਿਹੜੀ ਜਿਪਸਮ ਪੈਣੀ ਸੀ, ਜਿਹਦੇ ਨਾਲ ਉਹ ਸੀਮੈਂਟ ਬਣਨਾ ਸੀ, ਉਹ ਕੋਈ ਕੁਆਲਿਟੀ ਨਹੀਂ ਗੀ। ਉਹਦੇ ਵਿੱਚ ਜਿਪਸਮ ਦੇ ਨਾਂ 'ਤੇ ਇੱਥੋਂ ਹੀ ਗੋਰਖ ਧੰਦਾ ਰਾਜਸਥਾਨ ਚੋਂ ਲਿਆ ਕੇ ਕੀਤਾ ਜਾ ਰਿਹਾ। ਰਾਜਸਥਾਨ ਪੰਜਾਬ ਹਰਿਆਣੇ ਦਾ ਬਾਰਡਰ ਹੈ, ਮੰਡੀ ਡੱਬਵਾਲੀ ਡੂਮ ਵਾਲੀ ਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਔਰ ਇੱਥੋਂ ਫਿਰ ਇੱਕ ਇੱਕ ਗੱਡੀ 'ਚ ਤਿੰਨ ਤਿੰਨ ਗੱਡੀਆਂ ਦਾ ਮਾਲ ਭਰ ਕੇ, ਕੁਆਲਿਟੀ ਬਦਲਾ ਕੇ ਪੰਜਾਬ ਦੀਆਂ ਸੜਕਾਂ ਉੱਤੋਂ ਦੀ ਇਹ ਜਾਊਗਾ। ਜਿਹੜੀ ਗੱਡੀ, ਇੱਕ ਗੱਡੀ ਜਿਹੜੀ ਜਾਂਦੀ ਆ, ਉਹ ਜਿਵੇਂ ਕਿੰਨਾ ਉਹਦੇ 'ਤੇ ਲੋਡ ਪਾਸ ਆ, ਉਹਦੀ ਥਾਂ 'ਤੇ ਇਹ ਤਿੰਨ ਤਿੰਨ ਗੱਡੀਆਂ ਦਾ ਲੋਡ ਲੈ ਕੇ ਜਾਊਗੀ ਔਰ ਸੜਕਾਂ ਤੋੜ ਦੂਗੀ। DTO ਕਿਵੇਂ ਇਹਨਾਂ ਦੇ ਕੋਈ ਚਲਾਨ ਨਹੀਂ ਕੱਟਦਾ, ਸਭ ਕੋਲੇ ਮਹੀਨਾ ਜਾਂਦਾ। ਕਰੋੜਾਂ ਰੁਪਈਏ ਦੀ ਇਹ ਚੋਰੀ ਹੈ ਜਿਹੜੀ ਕਰਾਈ ਜਾ ਰਹੀ ਹੈ। ਔਰ ਸਾਰੇ ਇਹਦੇ 'ਚ ਥੱਲੇ ਤੋਂ ਲੈ ਕੇ ਉੱਪਰ ਤੱਕ ਅਫਸਰ ਰਲੇ ਹੋਏ ਆ। ਔਰ ਆਹ ਲੋਕਾਂ ਨੂੰ ਕਿਵੇਂ ਜਿਹੜਾ ਸੀਮੈਂਟ ਆ ਉਹ ਵੀ ਘਟੀਆ ਕੁਆਲਿਟੀ ਦਾ ਬਣਾਉਣ ਵਾਸਤੇ ਕਿਵੇਂ ਮਿਲਾਵਟ ਕੀਤੀ ਜਾ ਰਹੀ ਹੈ।
ਸੋ ਮੇਰੇ ਨਾਲ ਨੇ ਜਸਕੌਰ ਸਿੰਘ ਜੀ, ਜੋ ਸੀਨੀਅਰ ਪੱਤਰਕਾਰ ਨੇ, ਅਕਸਰ ਪਬਲਿਕ ਮੁੱਦਿਆਂ ਤੇ ਇਹ ਆਵਾਜ਼ ਉਠਾਉਂਦੇ ਰਹਿੰਦੇ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਇਹ ਵੀਡੀਓ ਬਣਾਉਣ ਦੀ ਜ਼ਰੂਰਤ ਕਿਉਂ ਪਈ।
ਖੋਖਰ ਸਾਹਿਬ, ਅਸੀਂ ਅੱਜ ਤੁਸੀਂ ਸਾਨੂੰ ਸੱਦਿਆ, ਅਸੀਂ ਤੁਹਾਡਾ ਧੰਨਵਾਦ ਕਰਦੇ
ਹਾਂ, ਸਵਾਲ ਇਹ ਹੈ ਕਿ ਇਹ ਵੀਡੀਓ ਬਣਾਉਣ ਦੀ ਜ਼ਰੂਰਤ ਤੁਹਾਨੂੰ ਕਿਉਂ ਪਈ? ਗੋਲਮਾਲ ਕਿੱਥੇ ਹੈ, ਗੜਬੜ ਕਿੱਥੇ ਹੈ?
ਜੀ? ਇਹ ਵੀਡੀਓ ਇਸ ਵਾਸਤੇ ਬਣਾਈ ਹੈ ਕਿ ਜਿਹੜੀ ਜਿਪਸਮ ਰਾਜਸਥਾਨ ਚੋਂ ਆ ਕੇ ਪੰਜਾਬ ਦੇ ਵਿੱਚ ਜਿੰਨੇ ਵੀ ਸੀਮੈਂਟ ਬਣਦੇ ਆ, ਜ਼ਿਆਦਾਤਰ ਇਹ ਜਿਹੜਾ ਸਾਡੀ ਨਿਗਾਹ 'ਚ ਆਇਆ ਉਹ ਹੈਗਾ ਅੰਬੂਜਾ ਸੀਮੈਂਟ, ਜਿਨ੍ਹਾਂ ਦਾ ਇੱਕ ਪਲਾਟ ਬਠਿੰਡੇ ਹੈ, ਇੱਕ ਰੋਪੜ। ਹੋਰ ਵੀ ਹੋ ਸਕਦਾ, ਲੇਕਿਨ ਸਾਡੀ ਨਿਗਾਹ 'ਚ ਦੋ ਹੈ। ਜਿਪਸਮ ਹੈ ਜਿਹੜੀ ਰਾਜਸਥਾਨ 'ਚੋਂ ਲੋਡ ਹੁੰਦੀ ਹੈ ਅਤੇ ਆ ਕੇ ਜਦੋਂ ਉਹ ਡੱਬਵਾਲੀ ਤੋਂ ਐਂਟਰ ਕਰਦੀ ਹੈ ਪੰਜਾਬ ਦੇ ਬਠਿੰਡਾ ਡਿਸਟ੍ਰਿਕਟ 'ਚ, ਤਾਂ ਉੱਥੇ ਇੱਕ ਡੂਮ ਵਾਲੀ ਪਿੰਡ ਪੈਂਦਾ ਜੀ, ਉੱਥੇ ਉਹਨੂੰ ਅਨਲੋਡਿੰਗ ਕੀਤਾ ਜਾਂਦਾ।
ਓਕੇ।
ਔਰ ਉਹਦੇ ਵਿੱਚ ਇੱਕ ਟਰੱਕ ਜਿਵੇਂ ਜਿਪਸਮ ਦਾ ਆ ਗਿਆ ਅਤੇ ਦੋ ਟਰੱਕ ਰੇਤੇ ਦੇ ਰਲਾਏ ਜਾਂਦੇ, ਜਿਵੇਂ ਵੀਡੀਓ ਦੇ ਵਿੱਚ ਸਾਰਾ ਕੁਛ ਦਿਖਾਇਆ। ਤਾਂ ਉਹ ਤਿੰਨ ਟਰੱਕਾਂ ਦਾ ਜਿਹੜਾ ਮਿਲਾਵਟੀ ਮਾਲ ਹੈ ਜੀ, ਉਹ ਸਾਰਾ ਸੀਮੈਂਟ ਦੇ ਵਿੱਚ ਜਾ ਕੇ ਪੈ ਜਾਂਦਾ। ਜੇ ਇੱਕ ਟਰੱਕ ਗੱਡੀ ਉੱਥੇ ਜਾਵੇ ਤਾਂ ਸੀਮੈਂਟ ਦੀ ਕੁਆਲਿਟੀ ਹੈ ਜਿਹੜੀ ਉਹ ਬੈਸਟ ਰਹੇ ਜਿਪਸਮ ਨਾਲ, ਲੇਕਿਨ ਜਿਪਸਮ ਤਾਂ 1/3 ਹੋ ਗਈ ਜੀ, 67% ਉਹਦੇ 'ਚ ਰੇਤਾ ਰਲ ਗਿਆ, 33% ਰਹਿ ਗਿਆ ਜੀ। ਤੁਸੀਂ ਪਾਣੀ ਦੀ ਬਾਲਟੀ ਪਾ ਦਿਓ ਉਹਦੇ 'ਤੇ ਸੀਮੈਂਟ ਲਹਿ ਜਾਊਗਾ ਜਾਂ ਪਾਣੀ ਮੰਗੀ ਜਾਊਗਾ। ਪਾਣੀ ਮੰਗਣ ਦਾ ਉਹ ਕਾਰਨ ਹੀ ਇਹ ਹੈ ਕਿ ਉਹਦੇ 'ਚ ਰੇਤਾ ਰਲਾਇਆ ਗਿਆ ਕੱਕਾ।
ਤੇ ਰੇਤੇ ਤੋਂ ਮਤਲਬ ਤੁਹਾਡਾ ਇੱਕ ਚਿਣਾਈ ਵਾਸਤੇ ਆਪਾਂ ਰੇਤਾ ਵਰਤਦੇ ਹਾਂ, ਪਲਸਤਰ ਵਾਸਤੇ ਵਰਤਦੇ ਹਾਂ, ਉਹ ਰੇਤਾ ਕਿ ਇੱਕ ਟਿੱਬੇ ਵਾਲਾ ਕਕਰੀਲਾ ਰੇਤਾ, ਕਿਹੜੇ ਰੇਤੇ ਦੀ ਗੱਲ ਕਰਦੇ ਹੋ?
ਜਿਹੜਾ ਦੇਖੋ ਜੀ ਖੋਖਰ ਸਾਹਿਬ, ਇਹ ਤਾਂ ਘਟੀਆ ਕੁਆਲਿਟੀ ਦਾ ਰੇਤਾ ਡੱਬਵਾਲੀ ਦੇ ਏਰੀਏ ਦੇ ਵਿੱਚ ਜਿਵੇਂ ਕੋਈ ਟਿੱਬੇ ਪਏ ਆ ਜਾਂ ਕੋਈ ਕਿਸੇ ਨੇ ਖੇਤ 'ਚੋਂ ਕਰਾਹ ਕੇ ਰੱਖਤਾ, ਤਾਂ ਉਹ ਮਿੱਟੀ ਹੈ ਜਿੱਥੋਂ ਵੀ ਉਹਨਾਂ ਨੂੰ ਕਿੱਥੋਂ ਵੀ ਮਿਲ ਜੇ, ਉਹ ਕਈ ਸਾਲਾਂ ਤੋਂ ਉਹਨਾਂ ਨੇ ਤਾਂ ਉਸ ਏਰੀਏ 'ਚ ਮਿੱਟੀ ਵੀ ਨਹੀਂ ਛੱਡੀ ਜੀ।
ਖੇਤਾਂ ਵਾਲੀ ਜ਼ਮੀਨ, ਖੇਤਾਂ ਵਾਲੀ ਮਿੱਟੀ ਆਪਾਂ ਕਹਿ ਸਕਦੇ। ਓਕੇ।
ਬਹੁਤ ਵੱਡੇ ਲੈਵਲ 'ਤੇ ਹਰ ਰੋਜ਼ 10 ਤੋਂ 50 ਗੱਡੀਆਂ ਰੋਜ਼ ਭਰੀਆਂ ਜਾਂਦੀਆਂ ਮੰਗ ਮੁਤਾਬਕ।
ਔਰ ਇਹਨਾਂ ਦੇ ਵਿੱਚ ਇੰਨਾ ਕੁ ਵੱਡਾ ਘੁਟਾਲਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕੱਲਾ ਘੁਟਾਲਾ ਨਹੀਂ, ਇਹ ਖਿਲਵਾੜ ਹੈ, ਮਾਨਵ ਅਧਿਕਾਰਾਂ ਦਾ ਉਲੰਘਣ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਅੰਬੂਜਾ ਸੀਮੈਂਟ ਜਿੱਥੇ ਵੀ ਵਰਤਿਆ ਜਾਂਦਾ ਔਰ ਅਗਰ ਕੋਈ ਕੁਦਰਤੀ ਆਫਤ ਆ ਗਈ ਤਾਂ ਇਸ ਖੰਡਰ ਜਿਹੜੇ ਬਣਨਗੇ, ਇਹ ਮੌਤ ਦਾ ਕਾਰਨ ਬਣਨਗੇ ਪੰਜਾਬ ਦੇ ਲੋਕਾਂ ਦੇ।
ਤੇ ਪਰ ਇਹਦੀ ਮਾਤਰਾ ਜਿਪਸਮ ਦੀ ਕਿੰਨੀ ਹੋਣੀ ਚਾਹੀਦੀ ਹੈ? ਕਿਸੇ ਮਾਹਰ ਨਾਲ ਤੁਹਾਡੀ ਗੱਲ ਹੋਈ ਆ? ਹੋ ਸਕਦਾ ਸੀਮੈਂਟ ਦੇ ਵਿੱਚ ਰੇਤਾ ਜਿਹੜਾ ਤੁਸੀਂ ਕਿਹਾ ਨਾ ਕਕਰੀਲਾ ਰੇਤਾ, ਮਿੱਟੀ ਜੋ ਉਪਜਾਊ ਜ਼ਮੀਨ ਵਾਲੇ, ਉਹ ਹੋ ਸਕਦਾ ਇਹਦੇ ਵਿੱਚ ਮਿਲਾਉਣੀ ਪੈਂਦੀ ਹੋਵੇ।
ਨਹੀਂ ਜੀ, ਇਹੋ ਜਿਹਾ ਕੁਛ ਨਹੀਂ ਹੁੰਦਾ ਜੀ। ਜਿਪਸਮ ਦੀਆਂ ਵੀ ਕੁਆਲਿਟੀਆਂ ਹੁੰਦੀਆਂ, 1/3, 1 2/3, ਲੇਕਿਨ ਜਿਹੜੀ ਇਹ ਕਿਵੇਂ ਹੋ ਸਕਦਾ ਕਿ ਕਿੰਨੇ ਪਰਸੈਂਟ, ਕਿੰਨੇ ਪਰਸੈਂਟ ਨਹੀਂ ਹੁੰਦਾ ਜੀ। ਅੰਬੂਜਾ ਜਿਹੜਾ ਸੀਮੈਂਟ ਬਣਨਾ ਉਹ ਜਿਪਸਮ ਤੋਂ ਬਗੈਰ ਨਹੀਂ ਬਣ ਸਕਦਾ। ਲੇਕਿਨ ਆਪਾਂ ਕਹਿ ਸਕਦੇ ਹਾਂ ਵੀ ਅੰਧੇਰਗਰਦੀ, ਅਤੇ ਅੰਧੇਰਗਰਦੀ ਦੇ ਵਿੱਚ ਇਕੱਲਾ ਕੰਪਨੀ ਕਾਰਪੋਰੇਟ ਨਹੀਂ ਮੌਜੂਦ, ਉਹਦੇ ਵਿੱਚ ਸਾਰੇ ਜਿੰਨੇ ਵੀ ਉਹਦੇ ਨਾਲ ਅਧਿਕਾਰੀ ਸੰਬੰਧਿਤ ਰਲੇ ਹੋਏ ਹੈ, ਚਾਹੇ ਉਹ ਡਿਪਾਰਟਮੈਂਟ ਟਰਾਂਸਪੋਰਟ ਕਮਿਸ਼ਨਰ ਤੱਕ ਤੋਂ ਲੈ ਕੇ DTO, RTO ਜਾਂ ਉਦੋਂ ਥੱਲੇ ਅਧਿਕਾਰੀ ਹੈ ਜਿਹੜੇ, ਇਹ ਓਵਰਲੋਡ ਦੇ ਨਾਲ ਵੀ ਮੁੱਦਾ ਜੁੜਿਆ ਹੋਇਆ।
ਸੀਮੈਂਟ ਬਾਰੇ ਤੁਹਾਨੂੰ ਜਾਣਕਾਰੀ ਹੈ ਕਿ ਕਿਹੜੀ ਕਿਹੜੀ ਚੀਜ਼ ਮਿਲਦੀ ਆ? ਮੈਨੂੰ ਲੱਗਦਾ ਕੁਝ ਪੱਥਰ ਮਿਕਸ ਕਰਕੇ ਰਗੜ ਕੇ ਪਾਉਂਦੇ ਹੋਣੇ, ਬਰੀਕ ਕਰਕੇ, ਕੁਝ ਜਿਪਸਮ ਪਾਉਂਦੇ ਹੋਣ। ਰੇਤੇ ਵਾਲੀ ਗੱਲ ਤੁਸੀਂ ਨਵੀਂ ਦੱਸਤੀ।
ਦੇਖੋ, ਜਿਹੜੀ ਸੀਮੈਂਟ ਦੇ ਵਿੱਚ ਕੀ ਕੁਛ ਰਲਦਾ ਉਹ ਚੀਜ਼ ਨਹੀਂ, ਮੁੱਦਾ ਇਹ ਹੈ ਕਿ ਉਹਦੇ ਵਿੱਚ ਰੇਤਾ ਕਿਉਂ ਰਲਾਇਆ ਜਾਂਦਾ ਜੀ। ਅਸੀਂ ਤਾਂ ਸਿਰਫ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜਿਪਸਮ ਦੇ ਵਿੱਚ ਰੇਤਾ ਮਿਲਾਵਟ ਮਿਲਾਉਣ ਦਾ ਕਾਰਨ ਕੀ ਹੈ ਜੀ, ਔਰ ਉਹ ਵੀ ਗੈਰ ਕਾਨੂੰਨੀ ਜੀ। ਮੇਰਾ ਮਕਸਦ ਤਾਂ ਇਹ ਸੀ ਕਿ ਜਿਹੜੀ ਕੁਆਲਿਟੀ ਹੈ ਸੀਮੈਂਟ ਦੀ ਬਣਾਈ ਜਾ ਰਹੀ, ਉਹਦੇ ਨਾਲ ਖਿਲਵਾੜ ਕਰਕੇ ਅਤੇ ਅਰਬਾਂ ਖਰਬਾਂ ਰੁਪਈਆਂ ਦਾ ਘੁਟਾਲਾ ਵੀ ਕੀਤਾ ਜਾ ਰਿਹਾ ਨਾਲ ਨਾਲ।
ਇਹ ਤਾਂ ਅੰਬੂਜਾ ਸੀਮੈਂਟ ਦੀ ਗੱਲ ਹੋ ਗਈ, ਕੋਈ ਹੋਰ ਸੀਮੈਂਟ ਕੰਪਨੀ ਵੀ ਇਸ ਤਰ੍ਹਾਂ ਦਾ ਕੋਈ ਕਰਦੀ ਹੈ ਗੋਲਮਾਲ, ਕੋਈ ਤੁਹਾਡੇ ਧਿਆਨ 'ਚ ਆਇਆ ਹੋਵੇ?
ਕੰਪਨੀਆਂ ਤਾਂ ਸਾਰੀਆਂ ਕਰਦੀਆਂ ਨਹੀਂ ਕਰਦੀਆਂ, ਇਹ ਤਾਂ ਸਰਕਾਰ ਜਾਣੇ ਜਾਂ ਸਰਕਾਰ ਦੇ ਅਫੀਸਰ ਜਾਣਨ, ਲੇਕਿਨ ਜਿਹੜੀ ਚੀਜ਼ ਸਾਹਮਣੇ ਆਈ ਹੈ ਕਿ ਜਿਪਸਮ ਦੇ ਵਿੱਚ ਰੇਤਾ ਮਿਲਾ ਕੇ ਜਿਹੜਾ ਘੁਟਾਲਾ ਅਤੇ ਜਿਹੜਾ ਲੋਕਾਂ ਦੀ ਸੀਮੈਂਟ ਦੀ ਕੁਆਲਿਟੀ ਨਾਲ ਖਿਲਵਾੜ ਕੀਤਾ ਜਾਂਦਾ, ਪਹਿਲਾ ਮੈਟਰ ਇਹ ਹੈ ਸਾਡਾ ਤਾਂ।
ਤੇ ਅਗਲਾ ਤੁਸੀਂ ਕਹਿ ਰਹੇ ਹੋ ਕਿ ਓਵਰਲੋਡ ਟਰੱਕ ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਆਉਂਦੇ ਆ, ਜਿਹਦਾ ਇਹ ਹੈ ਨੁਕਸਾਨ ਕਿ ਰੋਡ 'ਚ ਟੁੱਟਦੀਆਂ ਨੇ, ਕਈ ਵਾਰੀ ਮੇਨ ਰੋਡ ਬੰਦ ਹੋ ਜਾਂਦੀ ਹੈ, ਲਿੰਕ ਰੋਡ 'ਤੇ ਟਰੱਕ ਪਾ ਲੈਂਦੇ ਆ, ਲਿੰਕ ਰੋਡ ਦਾ ਬੁਰਾ ਹਾਲ ਹੋ ਜਾਂਦਾ। ਇਹ ਵੀ ਕੋਈ ਗੜਬੜ ਆ ਵੱਡੀ?
ਇਹ ਤਾਂ ਬਹੁਤ ਵੱਡੀ ਗੜਬੜ ਹੈ ਜੀ। ਇਸੇ ਮੈਟਰ ਤੋਂ ਹੀ ਜਦੋਂ ਅਸੀਂ ਇਹਦਾ ਸਟਿੰਗ ਕੀਤਾ ਜਾਂ ਵੀਡੀਓ ਬਣਾਈ ਤਾਂ ਸਾਨੂੰ ਉੱਥੇ ਜਿਹੜੇ ਵੇਖੋ ਸਾਰੇ ਕਰਮਚਾਰੀ ਜਾਂ ਅਧਿਕਾਰੀ ਮਾੜੇ ਨਹੀਂ ਹੈ, ਵਿੱਚ ਇਮਾਨਦਾਰ ਵੀ ਹੈ, ਇਮਾਨਦਾਰਾਂ ਦੀ ਕੋਈ ਸੁਣਵਾਈ ਨਹੀਂ ਕਰਦਾ, ਲੇਕਿਨ ਇਮਾਨਦਾਰਾਂ ਨੂੰ ਸਿਸਟਮ ਦਾ ਪਤਾ ਹੁੰਦਾ, ਫਿਰ ਉਹ ਇਮਾਨਦਾਰ ਮੁਲਾਜ਼ਮ ਹੈ ਜਿਹੜਾ ਉਹ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਲੋਕਾਂ ਦੇ ਹਿੱਤਾਂ ਦੀ ਆਵਾਜ਼ ਉਠਾਉਂਦੇ ਆ, ਤਾਂ ਉਹ ਸਾਡੇ ਤੱਕ ਮੇਰੇ ਤੱਕ ਉਹਨਾਂ ਨੇ ਸੰਪਰਕ ਕਰਿਆ। ਫਿਰ ਉਹਨਾਂ ਨੇ ਦੱਸਿਆ ਕਿ ਟਰਾਂਸਪੋਰਟ ਮਾਫੀਏ ਦੇ ਵਿੱਚ ਇਸ ਟਾਈਮ ਜਿਹੜੀ ਹੁਣ ਸਰਕਾਰ ਦੇ ਵਿੱਚ ਚੱਲ ਰਹੀ ਹੈ, ਟਰਾਂਸਪੋਰਟ ਦੇ ਵਿੱਚ DTO, RTO ਜਾਂ ਉਹਦੇ ਨਾਲ ਸੰਬੰਧਿਤ ਅਧਿਕਾਰੀ ਜਿਹੜਾ ਭ੍ਰਿਸ਼ਟਾਚਾਰ ਅਤੇ ਘੁਟਾਲੇ ਕਰ ਰਹੇ ਆ, ਉਹ ਕਰੋੜਾਂ ਦੇ ਨਹੀਂ, ਉਹ ਅਰਬਾਂ ਦੇ ਆ। ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਓਵਰਲੋਡਿੰਗ ਜ਼ੋਰਾਂ ਨਾਲ ਚੱਲ ਰਹੀ ਹੈ, ਜਦ ਕਿ ਸੁਪਰੀਮ ਕੋਰਟ ਦੀ ਸਾਫ਼ ਦਿਸ਼ਾ ਨਿਰਦੇਸ਼ ਆਰਡਰ ਪਾਸ ਹੋਇਆ ਹੋਇਆ ਕਿ ਪੂਰੇ ਇੰਡੀਆ ਦੇ ਵਿੱਚ ਓਵਰਲੋਡਿੰਗ ਨਹੀਂ ਹੋਊਗੀ। ਹਿੱਟ ਐਂਡ ਰਨ ਦਾ ਕਾਰਨ ਓਵਰਲੋਡਿੰਗ ਹੈ ਜ਼ਿਆਦਾਤਰ।
ਔਰ ਓਵਰਲੋਡਿੰਗ ਪੰਜਾਬ ਦੇ ਵਿੱਚ ਜਿਹੜੇ ਬੰਦੇ ਕਰਦੇ ਆ ਜੀ, ਇਹ ਅੱਜ ਕੱਲ੍ਹ ਅਸੀਂ ਇੱਕ ਸਟਿੰਗ ਕੀਤਾ ਕਿ 1 ਤਰੀਕ ਤੋਂ 30 ਤਰੀਕ ਤੱਕ ਜਿੰਨੇ ਵੀ ਮਰਜ਼ੀ ਟਰੱਕ ਹੋਣ, ਇੱਕ ਗੱਡੀ ਵਾਲਾ 5000 ਰੁਪਈਆ ਦਿਓ। ਹੋਟਲਾਂ ਦੇ ਉੱਤੇ ਇੱਕ ਲਿਸਟ ਬਣਦੀ ਆ ਅਤੇ ਉੱਥੇ ਆਪਦਾ 5000 ਦਿਓ ਅਤੇ ਆਪਦੀ ਗੱਡੀ ਦਾ ਨੰਬਰ ਲਿਖਾ ਦਿਓ ਅਤੇ ਕੋਡ ਵਰਡ ਲੈ ਜਾਓ। ਔਰ ਕੋਡ ਵਰਡ ਹੈ ਜਿਹੜਾ ਉਹ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਪੈਸਾ ਇਕੱਠਾ ਹੋ ਜਾਂਦਾ ਤਾਂ ਉਹਨਾਂ ਦੀਆਂ ਲਿਸਟਾਂ ਅੱਡੋ ਅੱਡੀ ਡਿਸਟ੍ਰਿਕਾਂ ਵਾਈਜ਼ ਹੋਟਲਾਂ ਤੋਂ ਉਹਨਾਂ ਮੁਲਾਜ਼ਮਾਂ ਕੋਲੇ ਆ ਜਾਂਦੀਆਂ WhatsApp 'ਤੇ, ਅਤੇ ਉਹ ਗੱਡੀ ਵਾਲੇ ਨੂੰ ਕੋਡ ਦਿੱਤਾ ਹੁੰਦਾ। ਜਦੋਂ ਗੱਡੀ, ਜਿਹੜੀ ਗੱਡੀ ਮੰਨ ਲਓ 40 18 ਹੈ, 18 ਟਾਇਰਾ ਘੋੜਾ ਜਿਹੜਾ, ਉਹ 34 ਟਨ ਪਾਸ ਹੈ ਜੀ, ਔਰ ਉਹ 80 ਟਨ ਲੈ ਕੇ ਆ ਰਹੀ ਹੈ ਜੀ।
ਫੜੀ ਗਈ ਮਤਲਬ। ਓਕੇ।
ਔਰ ਪਹਿਲੇ ਟਨ ਨੂੰ 30,000 ਰੁਪਈਆ ਜੁਰਮਾਨਾ ਹੈ ਰੂਲ ਰੈਗੂਲੇਸ਼ਨ ਦੇ ਮੁਤਾਬਕ, ਦੂਸਰੇ ਨੂੰ 2-3 ਹਜ਼ਾਰ ਰੁਪਈਆ, ਅਤੇ ਲੱਖ 1.5 ਲੱਖ ਰੁਪਈਆ ਜੁਰਮਾਨਾ ਬਣਦਾ।
ਓਕੇ।
ਲੇਕਿਨ ਪੰਜਾਬ ਨੂੰ ਹੀ ਜਿਵੇਂ ਐਂ ਲੱਗੇ ਹੋਏ ਹੈ, ਓਵਰਲੋਡਿੰਗ ਇਕੱਲੀ ਪੰਜਾਬ ਦੇ ਵਿੱਚ ਚੱਲਦੀ ਹੈ, ਲੇਕਿਨ ਉਹਨੇ 5000 ਰੁਪਈਏ ਦਾ ਕਾਰਡ ਲੈ ਲਿਆ, 5000 ਭਰਤਾ, ਉਹਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਰੋਕੂਗਾ। ਔਰ ਸਾਨੂੰ ਸਾਡੇ ਸੂਤਰਾਂ ਤੋਂ ਪਤਾ ਲੱਗਾ ਵੀ ਇਕੱਲਾ DTO Bathinda, RTO Bathinda 1500 ਰੁਪਇਆ ਲੈਂਦਾ ਇਕੱਲੇ ਡਿਸਟ੍ਰਿਕਟ ਦਾ।
ਓਕੇ।
ਅਸੀਂ ਪਤਾ ਕਰਿਆ, ਉਹਦੇ ਬਾਰੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਿਕਾਇਤ ਵੀ ਕਰਾਂਗੇ ਕਿ ਜਿੰਨੇ ਪੰਜਾਬ ਦੇ ਵਿੱਚ ਅਧਿਕਾਰੀ ਅਤੇ ਜਾਂ ਉਹਨਾਂ ਦੇ ਨਾਲ ਪੁਲਿਸ ਮੁਲਾਜ਼ਮ ਲੱਗੇ ਆ, ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰਾਂ ਦੇ ਉੱਤੇ ਲਿਸਟ ਜਾਂਦੀ ਹੈ, ਉਹ ਪ੍ਰੀਪੇਡ ਪਲਾਨ ਹੈ, ਉਹਨੂੰ ਇਨਵੈਸਟੀਗੇਸ਼ਨ ਕੀਤਾ ਜਾਵੇ। ਉਹ ਕਰੋੜਾਂ ਅਰਬਾਂ ਰੁਪਈਆਂ ਦੀ ਜਿਹੜੇ ਟਰਾਂਸਪੋਰਟ ਕਮਿਸ਼ਨ ਦੇ ਅਧੀਨ ਸਾਰੇ ਅਫਸਰ ਪੈਂਦੇ ਆ, ਕੀ ਉਹਦੇ ਵਿੱਚ ਕਿਸੇ ਮੰਤਰੀ ਦੀ ਵੀ ਕੋਈ ਭੂਮਿਕਾ ਹੈ? ਜੇ ਹੈਗੀ ਤਾਂ ਉਹਦੀ ਵੀ ਜਵਾਬਦੇਹੀ ਹੋਣੀ ਚਾਹੀਦੀ
ਤੇ ਤੁਸੀਂ ਡੀਸੀ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਸ਼ਿਕਾਇਤ 'ਚ ਕੀ ਮਾਮਲਾ ਉਠਾਇਆ ਤੁਸੀਂ?
ਜੀ। ਜਿਹੜੀ ਜੀ ਅਸੀਂ ਤੁਹਾਨੂੰ WhatsApp ਕਰਤੀ ਹੈ ਜੀ।
ਡੀਸੀ ਬਠਿੰਡਾ ਦੀ ਤੁਸੀਂ ਗੱਲ ਕਰ ਰਹੇ।
ਮੈਂ ਸੋਮਵਾਰ ਨੂੰ 22 ਤਰੀਕ ਨੂੰ DC ਸਾਹਿਬ ਨੂੰ 23 ਤਰੀਕ ਨੂੰ 23/4/2024 ਨੂੰ ਇੱਕ ਕੰਪਲੇਂਟ ਦੇ ਕੇ ਇਸੇ ਮੈਟਰ ਦੇ ਉੱਤੇ ਉਹਨਾਂ ਨੂੰ ਅਵਗਤ ਕਰਾਇਆ ਕਿ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਅਨਲੋਡਿੰਗ ਹੋ ਰਹੀ ਹੈ, ਅਨਲੋਡਿੰਗ ਤੋਂ ਬਾਅਦ ਲੋਡਿੰਗ ਹੋ ਰਹੀ ਹੈ, ਜੋ ਕਿ ਗੈਰ ਕਾਨੂੰਨੀ ਆ ਔਰ ਇਹਦੀ ਜਵਾਬਦੇਹੀ ਸਿੱਧਮ ਸਿੱਧੀ DC ਦੀ ਅਤੇ ਸੰਬੰਧਿਤ ਅਧਿਕਾਰੀਆਂ ਦੀ ਹੁੰਦੀ ਹੈ। ਜਦੋਂ ਅਸੀਂ DC ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਵੀਡੀਓ ਕੀਤੀ ਹੈ, ਤਾਂ DC ਸਾਹਿਬ ਨੂੰ ਜਿਵੇਂ ਪਹਿਲਾਂ ਹੀ ਸਾਰੇ ਅਧਿਕਾਰੀਆਂ ਨੂੰ ਪਤਾ ਹੀ ਹੁੰਦਾ, ਉਹਨੇ ਕੋਈ ਮੇਰੀ ਗੱਲ ਨਹੀਂ ਸੁਣੀ।
ਓਕੇ।
ਉਹਨੇ ਕਹਤਾ ADC ਸਾਹਿਬ ਨੂੰ ਮਿਲੋ, ਤਾਂ ਮੈਂ ADC ਸਾਹਿਬ ਕੋਲ ਚਲਾ ਗਿਆ। ADC ਸਾਹਿਬ ਨੂੰ ਮੈਂ ਸਾਰਾ ਕੁਛ ਦੱਸਿਆ ਅਤੇ ADC ਸਾਹਿਬ ਨੇ, ਜਦ ਕਿ ਬਣਦਾ ਤਾਂ ਇਹ ਸੀ ਕਿ ਇੱਕ ਮੀਡੀਆ ਦਾ ਬੰਦਾ ਆਇਆ, ਇਮੀਡੀਏਟਲੀ ਟੀਮ ਭੇਜੋ, ਸਾਈਟ ਚੈੱਕ ਕਰੋ ਔਰ ਉਹਦੇ 'ਤੇ ਪਰਚਾ ਕਟਾਓ ਜਿਹੜਾ ਗੈਰ ਕਾਨੂੰਨੀ ਕੰਮ। ਲੇਕਿਨ ਉਹ ਕਹਿ ਰਿਹਾ ਮੈਂ ਜੀ ਐਗਰੀਕਲਚਰ ਦੇ ਅਧਿਕਾਰੀ ਨੂੰ ਅਤੇ RTO ਨੂੰ ਭੇਜੂੰਗਾ, ਸਾਈਟ ਚੈੱਕ ਕਰਨਗੇ, ਜੇ ਚੱਲਦਾ ਹੋਇਆ ਤਾਂ ਅਸੀਂ ਰਿਪੋਰਟ ਬਣਾਵਾਂਗੇ। ਤਾਂ ਮੈਂ ਉਹਦੇ ਨਾਲ ਬਹਿਸ ਨਹੀਂ ਕਰ ਸਕਦਾ। ਮੈਂ ਇੱਕ ਸ਼ਿਕਾਇਤ ਕੀਤੀ ਹੈ, ਇੱਕ ਮੀਡੀਆ ਲੋਕਤੰਤਰ ਦੀ ਆਵਾਜ਼ ਉਠਾਉਣਾ, ਤਾਂ ਮੈਂ ਆਪਦੇ ਜਿੰਨੀ ਮੇਰੀ ਸੀਗੀ ਮੈਂ ਉਹ ਆਪਦੀ ਡਿਊਟੀ ਨਿਭਾਇਆ ਆ।
ਓਕੇ।
ਭਾਰਤੀ ਆਰਟੀਕਲ 51 ਏ ਇਹ ਕਹਿੰਦਾ ਕਿ ਲੋਕਤੰਤਰ ਦੇ ਵਿੱਚ ਤੁਸੀਂ ਲੋਕਤੰਤਰ ਦੀ ਆਵਾਜ਼ ਉਠਾਉਣੀ ਔਰ ਜਿੱਥੇ ਗਲਤ ਹੋ ਰਿਹਾ ਐਡਮਿਨਿਸਟ੍ਰੇਸ਼ਨ ਅਤੇ ਸਰਕਾਰ ਦੀ ਜਵਾਬਦੇਹੀ ਹੈ, ਤੁਸੀਂ ਉਹਨਾਂ ਦੀ ਨਿਗਾਹ ਕਰਾਓ। ਹੁਣ ਉਹਨਾਂ ਦੀ ਨਿਗਾਹ ਕਰਾਉਣ ਤੋਂ ਬਾਅਦ ਉਹ ਨਹੀਂ ਕੁਛ ਕਰਦੇ, ਤਾਂ ਕੱਲ੍ਹ 24 ਤਰੀਕ ਨੂੰ ਮੈਂ ਉਸੇ ਜਗ੍ਹਾ ਦੁਬਾਰਾ ਗਿਆ। ਮੈਨੂੰ ਪਤਾ ਸੀ ਕਿ ਹੁਣ ਇਹ ਸਬੂਤ ਮਿਟਾਉਣਗੇ, ਤਾਂ ਮੈਂ ਉੱਥੇ ਇੱਕ ਦੁਬਾਰਾ ਦੁਬਾਰਾ ਵੀਡੀਓ ਬੋਲ ਕੇ ਔਰ ਕੰਪਲੇਂਟ ਨੰਬਰ ਜਿਹੜੀ ਦੇ ਕੇ ਆਇਆ, ਰਿਸੀਵਿੰਗ ਨੰਬਰ DC ਸਾਹਿਬ ਤੋਂ। ਪਹਿਲਾਂ ਤਾਂ ਉਹ DC officer receiving ਲੈਣ ਨੂੰ ਹੀ ਤਿਆਰ ਨਹੀਂ ਸੀ, ਜਿਵੇਂ ਪਤਾ ਨਹੀਂ ਕੋਈ ਉਹਨਾਂ ਦੇ ਉੱਤੇ ਕਿੰਨਾ ਕੁ ਵੱਡਾ ਪਹਾੜ ਆ ਡਿੱਗਿਆ, ਕਿਉਂਕਿ ਕੰਪਲੇਂਟ 'ਚ ਦਮ ਆ ਔਰ ਇਹ ਹੋ ਸਕਦਾ DC ਦਫ਼ਤਰ ਤੱਕ ਦੇ ਜਿਹੜੇ ਬੰਦੇ ਆ ਇਹਨਾਂ ਨੂੰ ਅਸ਼ੀਰਵਾਦ ਦਿੰਦੇ ਹੋਣ।
ਤਾਂ ਉਹ ਜੱਦੋ ਜਹਿਦ ਨਾਲ ਰਿਸੀਵਿੰਗ ਲੈ ਕੇ ਉਸ ਤੋਂ ਬਾਅਦ ਮੈਂ ਸਬੂਤ ਜਿਹੜੇ ਦੁਬਾਰਾ ਬਣਾ ਕੇ ਲਿਆਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਬਹੁਤ ਵੱਡੇ ਲੈਵਲ 'ਤੇ ਅਗਰ ਅਧਿਕਾਰੀ ਨਾ ਕਾਰਵਾਈ ਕਰਨਗੇ ਤਾਂ ਸਰਕਾਰ ਤੱਕ ਪਹੁੰਚਾਉਣ ਵਾਸਤੇ ਹੋਰ ਵੀ ਸੰਘਰਸ਼ ਕਰੂੰਗਾ।
ਠੀਕ ਹੈ। ਇੱਕ ਤੁਸੀਂ ਇਹ ਕਹਿ ਰਹੇ ਸੀ ਕਿ ਜਿਹੜੇ ਟਰੱਕ ਯੂਨੀਅਨਾਂ ਨੇ ਉਹਨਾਂ ਦਾ ਬੜਾ ਨੁਕਸਾਨ ਹੈ, ਟਰੱਕ ਆਪਰੇਟਰਾਂ ਦਾ ਨੁਕਸਾਨ ਹੈ ਵੱਡੀ ਪੱਧਰ 'ਤੇ, ਉਹ ਕੀ ਮਾਮਲਾ ਹੈ?
ਜੀ, ਹਾਂਜੀ, ਬਿਲਕੁਲ ਬਿਲਕੁਲ। ਦੇਖੋ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ 'ਚ ਆਉਂਦੇ ਹੀ ਟਰੱਕ ਯੂਨੀਅਨ ਨੂੰ ਡੀ ਨੋਟੀਫਾਈ ਕਰਤਾ। ਡੀ ਨੋਟੀਫਾਈ ਕਰਨ ਦੇ ਪਿੱਛੇ ਛੇਤੀ ਛੇਤੀ ਸਰਕਾਰ ਦੀਆਂ ਜਿਹੜੀਆਂ ਚਾਲਾਂ ਹੁੰਦੀਆਂ, ਮਨਸ਼ਾ ਜਿਹੜੇ ਮਿਨਿਸਟਰਾਂ ਦੀਆਂ ਗਲਤ ਹੁੰਦੀਆਂ, ਉਹ ਲੋਕਾਂ ਦੇ ਆਮ ਛੇਤੀ ਸਮਝ 'ਚ ਨਹੀਂ ਆਉਂਦੀਆਂ। ਲੇਕਿਨ ਟਰੱਕ ਯੂਨੀਅਨ ਦੇ ਆਪਰੇਟਰਾਂ ਨੂੰ ਬਰਬਾਦ ਕਰ ਦਿੱਤਾ ਗਿਆ, ਪ੍ਰਧਾਨਗੀਆਂ ਖਤਮ ਕਰ ਦਿੱਤੀਆਂ ਗਈਆਂ। ਉਹਦੇ ਪਿੱਛੇ ਹੁਣ ਜਦੋਂ ਨਿਕਲ ਨਿਕਲ ਕੇ ਰੀਜਨ ਆਉਣ ਲੱਗੇ ਤਾਂ ਉਹਦੇ ਪਿੱਛੇ ਹੈਗੇ ਕਾਰਪੋਰੇਟ ਘਰਾਣੇ, ਜਿਹੜੇ ਇਸ ਤਰ੍ਹਾਂ ਦੇ 100-100 200-200 ਟਰਾਲਾ ਆਪਦਾ ਬਣਾ ਕੇ ਪਾ ਕੇ ਅਤੇ ਲੋਡਿੰਗ ਲੈ ਕੇ, ਉਹ ਲੋਡਿੰਗ ਨਹੀਂ ਓਵਰਲੋਡਿੰਗ ਲੈ ਕੇ, ਜਿਵੇਂ ਹੁਣ ਇੱਕ ਗੱਡੀ ਦਾ ਮਾਲ, ਮੈਂ ਤੁਹਾਡੇ ਕੋਲ ਗੱਲ ਕਰੀ ਵੀ ਜਿਪਸਮ ਇੱਕ ਗੱਡੀ 'ਚ ਆਈ ਅਤੇ ਤਿੰਨ ਗੱਡੀਆਂ ਦਾ ਮਾਲ ਇੱਕ ਗੱਡੀ 'ਚ ਪਾਤਾ ਅਤੇ ਪੰਜਾਬ 'ਚ ਹੋ ਗਿਆ। ਅਗਰ ਯੂਨੀਅਨਾਂ ਹੋਣ ਜੀ, ਪ੍ਰਧਾਨਗੀ ਹੋਵੇ, ਤਾਂ ਯੂਨੀਅਨ ਜਦੋਂ ਬੱਝੀ ਹੁੰਦੀ ਹੈ ਤਾਂ ਉਸ ਸ਼ਹਿਰ 'ਚ ਪੁਕਾਰ ਹੁੰਦੀ ਹੈ, ਜਿੰਨਾ ਮਾਲ ਨਿਕਲਦਾ ਉਹ ਯੂਨੀਅਨ 'ਚੋਂ ਨਿਕਲਦਾ। ਅਤੇ ਜੇ 300 ਗੱਡੀ ਦਾ ਮਾਲ ਹੈ ਤਾਂ 300 ਗੱਡੀ ਦੇ ਆਪਰੇਟਰਾਂ ਨੂੰ ਕੰਮ ਮਿਲੂਗਾ ਜੀ।
ਨਹੀਂ, 900 ਨੂੰ ਮਿਲੂਗਾ ਨਾ, 900 ਗੱਡੀਆਂ ਨੂੰ ਮਾਲ, ਜੇ ਉਹਨਾਂ ਨਾਲ ਓਵਰਲੋਡਿੰਗ ਨਹੀਂ ਹੋਏਗੀ
ਹਾਂ, ਚਲੋ, ਹਾਂ, ਜਿੰਨਾ ਵੀ ਬਹੁਤ ਵਧੀਆ ਕੰਮ ਚੱਲੂਗਾ। ਲੇਕਿਨ ਟਰੱਕ ਆਪਰੇਟਰਾਂ ਦਾ ਇਹ ਉਹਨਾਂ ਦੇ ਖਿਲਵਾੜ ਕੀਤਾ ਗਿਆ, ਸ਼ੋਸ਼ਣ ਕੀਤਾ ਗਿਆ, ਬਰਬਾਦ ਕੀਤੇ ਗਏ, ਧੰਦਾ ਠੱਪ ਕਰਕੇ ਰਾਜਨੀਤੀ ਲੋਕਾਂ ਨੂੰ ਯੂਨੀਅਨ ਦੇ ਵਿੱਚ ਵਾੜਨ ਦਾ ਹਰ ਜਗ੍ਹਾ ਟਰੱਕ ਯੂਨੀਅਨ ਦਾ, ਜਿਵੇਂ ਤੁਸੀਂ ਦੇਖਦੇ ਹੋ ਕਿ ਕਲੇਸ਼ ਹਰ ਜਗ੍ਹਾ ਚੱਲ ਰਿਹਾ ਜੀ, ਉਹ ਕਲੇਸ਼ ਹੋਣ ਦਾ ਕਾਰਨ ਹੀ ਇਹ ਹੈ ਕਿ ਉਹਨਾਂ ਨੂੰ ਬਰਬਾਦ ਕਰਕੇ ਕਾਰਪੋਰੇਟ ਘਰਾਣੇ ਆਪਦੀਆਂ ਗੱਡੀਆਂ ਪਾ ਕੇ ਆਪਦਾ ਕੰਮ ਆਪਦੇ ਹਿਸਾਬ ਨਾਲ ਚਲਾਉਣ, ਔਰ ਚੱਲ ਵੀ ਰਿਹਾ।
ਧੰਦਾ ਠੱਪ ਕਰਤਾ ਜਾਣੀ।
ਇਸ ਨਾਲ ਲੋਕਾਂ ਦਾ ਜਿਹੜਾ ਦੇਖੋ, ਜਿਨ੍ਹਾਂ ਕੋਲ ਇੱਕ ਗੱਡੀ ਆ, ਦੋ ਗੱਡੀਆਂ ਜਾਂ ਤਿੰਨ ਗੱਡੀਆਂ ਰੁਜ਼ਗਾਰ ਚਲਾਉਂਦੇ ਆ ਉਹ ਬੰਦੇ ਜੀ, ਮੈਂ ਖੁਦ ਪਿਛਲੇ ਕਈ ਮਹੀਨਿਆਂ 'ਚ ਸਰਚ ਕੀਤਾ ਕਿ ਜਦੋਂ ਕਣਕ ਦਾ ਜਾਂ ਝੋਨੇ ਦਾ ਸੀਜ਼ਨ ਆਉਂਦਾ, ਵਿਚਾਰੇ ਕਬਾੜੀਆਂ ਤੋਂ ਟਾਇਰ ਲੈ ਕੇ ਪਵਾ ਕੇ ਟਾਈਮ ਪਾਸ ਕਰਕੇ ਅਤੇ ਉਹ ਆਪਦੀ ਗੱਡੀ ਸਾਈਡ 'ਤੇ ਲਾ ਦਿੰਦੇ, ਕਿਉਂਕਿ ਪੁਕਾਰਾਂ ਤਾਂ ਖਤਮ ਹੋ ਗਈਆਂ, ਰਾਜਨੀਤੀ ਪ੍ਰਧਾਨ ਹੋ ਗਈ ਅਤੇ ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਆਪ ਹੀ ਕੰਮ ਕਰੀ ਜਾਂਦੀਆਂ।
ਤੇ ਮਾਨ ਸਰਕਾਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ? ਸਾਰੇ ਤਿੰਨ ਮੁੱਦੇ ਤੁਸੀਂ ਉਠਾਏ ਨੇ, ਮਾਨ ਸਰਕਾਰ ਚੈੱਕ ਕਰਕੇ ਇਹਨੂੰ ਕੰਟਰੋਲ 'ਚ ਕਰ ਸਕਦੇ ਆ ਸਾਰੇ ਮਾਹੌਲ ਨੂੰ?
ਦੇਖੋ ਜੀ, ਮਾਨ ਸਾਹਿਬ ਦਾ ਮੈਂ ਕਾਫੀ ਦੇਰ ਤੋਂ ਫੈਨ ਵੀ ਰਿਹਾ, ਹਜੇ ਤੱਕ ਉਹਨਾਂ 'ਤੇ ਕੋਈ ਸਿੱਧਮ ਸਿੱਧਾ ਇਲਜ਼ਾਮ ਨਹੀਂ ਲੱਗਿਆ, ਲੇਕਿਨ ਮੈਂ ਹੁਣ ਉਹਨਾਂ ਨੂੰ ਉਸ ਤਰ੍ਹਾਂ ਹੀ ਦੇਖ ਰਿਹਾ ਜਿਵੇਂ ਪਿਛਲੀਆਂ ਸਰਕਾਰਾਂ ਸੀ।
ਪਹਿਲਾਂ ਸੀਮੈਂਟ ਦਾ ਹੀ ਲੈ ਲਓ।
ਮਾਨ ਸਰਕਾਰ ਦਾ ਫਰਜ਼ ਬਣਦਾ ਕਿ ਪਹਿਲਾਂ ਤਾਂ ਇਹਨਾਂ ਤਿੰਨਾਂ 'ਤੇ ਕੰਮ ਕਰੇ ਕਿ ਜਿਹੜਾ ਜਿਪਸਮ ਆ ਰਹੀ ਹੈ ਔਰ ਗੈਰ ਕਾਨੂੰਨੀ ਧੰਦਾ ਹੋ ਰਿਹਾ, ਉਹਦੇ 'ਤੇ ਲੀਗਲ ਕਾਰਵਾਈ ਕਰੇ ਔਰ ਉਹਦੇ 'ਤੇ ਬਣਦੀਆਂ ਸਖਤ ਧਾਰਾਵਾਂ ਦੇ ਤਹਿਤ ਪਰਚਾ ਕੱਟ ਕੇ ਉਸ ਨੂੰ ਕੰਮ ਨੂੰ ਬੰਦ ਕਰਾਵੇ, ਔਰ ਉਹਦੇ ਨਾਲ ਸੰਬੰਧਿਤ ਜਿੰਨੇ ਵੀ ਅਧਿਕਾਰੀ ਆ ਬਠਿੰਡੇ ਤੋਂ ਲੈ ਕੇ ਰੋਪੜ ਤੱਕ, ਉਹਨਾਂ 'ਤੇ ਸਾਰਿਆਂ 'ਤੇ ਭ੍ਰਿਸ਼ਟਾਚਾਰ ਅਤੇ ਪਰਸਨਲ ਬੈਨੀਫਿਟਾਂ ਵਾਲੀ ਕੰਮ ਕਰਨ ਦਾ ਮੁਕੱਦਮਾ ਦਰਜ ਕਰੇ। ਦੂਸਰਾ, ਜਾਂਚ ਤਾਂ ਸਾਹਮਣੇ ਆ ਰਹੀ ਹੈ ਜੀ, ਕਰ ਲੈਣ ਡੀ ਅਤੇ ਜਿੰਨੇ ਉਹਨਾਂ ਦੇ ਮੋਬਾਈਲਾਂ 'ਤੇ ਲਿਸਟ ਗਈ ਆ ਓਵਰਲੋਡਿੰਗ ਦੀ, ਭ੍ਰਿਸ਼ਟਾਚਾਰ ਜਿਹੜਾ ਟਰਾਂਸਪੋਰਟ 'ਚ ਓਵਰਲੋਡਿੰਗ ਦਾ ਕਰੋੜਾਂ ਰੁਪਏ ਦੀ ਰਿਸ਼ਵਤ ਦਾ ਧੰਦਾ ਚੱਲ ਰਿਹਾ ਜੀ।
ਨਹੀਂ, ਚਲੋ ਪਹਿਲਾਂ ਜਾਂਚ ਕੀਤੀ ਜਾਵੇ, ਮੁਕੱਦਮੇ ਦੀ ਤਾਂ ਬਾਅਦ ਦੀ ਗੱਲ ਹੈ। ਜਾਂ ਇੱਕ ਕੁਆਲਿਟੀ ਚੈੱਕ ਕਰਨ ਵਾਸਤੇ ਇੰਸਪੈਕਟਰ ਲੈਵਲ ਦੇ ਬੰਦੇ ਹੁੰਦੇ ਆ, ਉਹ ਸੀਮੈਂਟ ਦਾ ਜਿਹੜਾ ਮਟੀਰੀਅਲ ਲੱਗਦਾ ਨਹੀਂ ਲੱਗਦਾ, ਉਹ ਵੀ ਉਹਨਾਂ ਦੀ ਵੀ ਮਿਲੀ ਭੁਗਤ ਹੋ ਸਕਦੀ।
ਉਹ ਉਹਨਾਂ ਦੀ ਮਰਜ਼ੀ ਹੈ ਜੀ। ਖੋਖਰ ਸਾਹਿਬ, ਸੀਮੈਂਟ 'ਚ ਮਿਲਾਵਟ ਵਾਲਾ ਮੈਟਰ ਤਾਂ ਇੱਕ ਰਹਿ ਗਿਆ ਜੀ, ਦੂਸਰਾ ਆ ਗਿਆ ਟਰਾਂਸਪੋਰਟ ਦੇ ਵਿੱਚ ਬਹੁਤ ਵੱਡਾ ਸਕੈਂਡਲ।
ਨਹੀਂ, ਮਤਲਬ ਉਹਦੇ ਵੀ ਚੈਕਿੰਗ ਹੋ ਸਕਦੀ ਹੈ ਵੀ ਤੇ ਕਿਉਂ ਨਹੀਂ ਧਿਆਨ ਦਿੰਦੇ ਉਹ ਕੁਆਲਿਟੀ ਚੈਕਿੰਗ ਵਾਲੇ।
ਬਿਲਕੁਲ, ਰੌਲਾ ਤਾਂ ਉਹੀ ਹੈ ਨਾ ਜੀ ਵੀ ਦਾਲ 'ਚ ਕਾਲਾ ਨਹੀਂ ਨਾ ਜੀ, ਦਾਲ ਹੀ ਕਾਲੀ ਹੈ। ਅਤੇ ਇਹ ਰੌਲਾ ਇਹ ਹੈ ਵੀ ਇਕੱਲਾ ਮਿਲਾਵਟ ਨੂੰ ਛੱਡ ਕੇ ਨਾਲ ਜਿਹੜੇ ਟਰਾਂਸਪੋਰਟ ਮਾਫੀਏ ਦੇ ਅਧਿਕਾਰੀ ਰਲੇ ਹੋਏ ਆ ਨਾਲ। ਤਾਂ ਉਦੋਂ ਬਾਅਦ ਸਰਕਾਰ ਨੂੰ ਮੈਂ ਇੱਕ ਰਿਕੁਐਸਟ ਕਰਨੀ ਚਾਹੁੰਦਾ ਜੀ ਕਿ ਜਿੰਨੀਆਂ ਪੰਜਾਬ ਦੇ ਵਿੱਚ ਟਰੱਕ ਯੂਨੀਅਨ ਹੈ, ਉਹ ਡੀ ਨੋਟੀਫਾਈ ਹੈ ਜੀ, ਉਹਨਾਂ ਨੂੰ ਨੋਟੀਫਾਈ ਕਰ ਦਿਓ। ਉਹ ਜਿਹੜੇ ਪੁਰਾਣੇ ਸੀਨੀਅਰ ਆਪਰੇਟਰ ਬੈਠੇ ਉਹਨਾਂ ਚੋਂ ਪ੍ਰਧਾਨ ਚੁਣਿਆ ਜਾਵੇ, ਨਾ ਕਿ ਰਾਜਨੀਤੀ ਲੋਕ। ਕਿਵੇਂ ਜਲੂਸ ਨਿਕਲੀ ਜਾਂਦੇ, ਜਿਵੇਂ ਸੰਗਰੂਰ ਨਰਿੰਦਰ ਭਰਾ ਜੀ ਜਿਹੜੇ MLA ਆ ਸਾਡੇ ਵਿਧਾਇਕ ਜੀ, ਉਹਨਾਂ ਦਾ ਬੰਦਾ ਧੱਕੇ ਨਾਲ MLA ਬਣਾਇਆ ਔਰ ਉਹਨੂੰ ਪਿੱਛੇ ਧੱਕੇ ਮਾਰ ਕੇ ਉਹਨੂੰ ਪ੍ਰਧਾਨ ਬਣਾਇਆ ਔਰ ਉਹਨੂੰ ਪਿੱਛੇ ਜੇ ਤਾਂ ਲੋਕਾਂ ਨੇ ਧੱਕੇ ਮਾਰ ਕੇ ਕੱਢਿਆ। ਜਿਵੇਂ ਭੁੱਚੋ ਰੌਲਾ ਪੈ ਰਿਹਾ ਜਗਸੀਰ ਮਾਸਟਰ ਦਾ, ਸਾਰੀ ਸਾਰੀ ਜਿਹੜੀ ਵਜ਼ਾਰਤ ਹੈ ਉਹਦਾ ਤਾਂ ਬਦਨਾਮੀ ਹੋ ਰਹੀ ਹੈ ਥੋੜ੍ਹੇ ਥੋੜ੍ਹੇ ਬੰਦਿਆਂ ਨਾਲ। ਹੁਣ ਖੁੱਡੀਆਂ ਸਾਹਿਬ ਕਿੰਨੇ ਸਤਿਕਾਰਯੋਗ ਜਾਂ ਸਾਫ਼ ਸੁਥਰੇ ਆਦਮੀ ਹੈ ਜੀ, ਅਤੇ ਜਿਹੜਾ ਇਹ ਰੌਲਾ ਪਿਆ ਭੁੱਚੋ ਵਾਲਾ ਜਗਸੀਰ ਮਾਸਟਰ ਦਾ ਜਾਂ ਹੋਰ ਰੋਜ਼ ਯੂਨੀਅਨਾਂ ਦਾ ਰੌਲਾ ਪੈ ਰਿਹਾ ਜੀ, ਇਹਨੂੰ ਨੋਟੀਫਾਈ ਕਰੇ ਸਰਕਾਰ। ਤੁਸੀਂ ਸਵਾਲ ਕੀਤਾ ਕਿ ਮਾਨ ਸਾਹਿਬ ਤੋਂ ਕੀ ਮੰਗ ਕਰਦੇ ਹੋ, ਤਾਂ ਮੰਗ ਇਹ ਕਰਦੇ ਹਾਂ ਜੀ, ਇੱਕ ਤਾਂ ਟਰੱਕ ਯੂਨੀਅਨ ਨੂੰ ਡੀ ਨੋਟੀਫਾਈ ਤੋਂ ਨੋਟੀਫਾਈ ਕਰ ਦਿਓ, ਓਵਰਲੋਡਿੰਗ ਪੰਜਾਬ ਦੇ ਵਿੱਚ ਖਤਮ ਹੋ ਜੇ। ਜਿੰਨੀਆਂ ਸੜਕਾਂ 'ਤੇ ਪੁਲ ਜਿਹੜੇ ਲੋਕਾਂ ਦੇ ਫਾਇਦੇ ਲਈ ਬਣੇ ਆ, ਉਹ ਸਾਰੇ ਬਰਬਾਦ ਹੋ ਰਹੇ ਆ ਔਰ ਸਰਕਾਰ ਦੀ ਬਦਨਾਮੀ ਹੋ ਰਹੀ ਹੈ। ਜਦੋਂ ਇਹ ਗੱਡੀ ਓਵਰਲੋਡ ਪਾ ਕਰ ਲੈਂਦੇ ਆ ਜੀ, ਅੱਗੇ ਕੋਈ ਅਧਿਕਾਰੀ ਖੜ੍ਹਾ ਹੁੰਦਾ, ਉਹਨੇ ਪੈਸੇ ਦਿੱਤੇ ਨਹੀਂ, ਉਹ ਪਿੰਡਾਂ ਵਿੱਚ ਦੀ ਕੱਢਦੇ ਆ। ਪਿੰਡਾਂ ਵਾਲੀਆਂ ਸੜਕਾਂ ਦਾ ਖੋਖਰ ਸਾਹਿਬ ਦੇਖੋ ਕੀ ਹਾਲ ਹੈ ਜੀ। ਉਹ ਸਾਰਾ ਰੁਕ ਸਕਦਾ ਅਗਰ ਯੂਨੀਅਨਾਂ ਦੁਬਾਰਾ ਬਹਾਲ ਕਰ ਦਿੱਤੀਆਂ ਜਾਣ ਜੀ।
ਠੀਕ ਹੈ। ਸੋ ਗੋਲਮਾਲ ਦੀ ਤੁਸੀਂ ਗੱਲ ਸੁਣੀ, ਗੋਲਮਾਲ ਇੱਕ ਨਹੀਂ ਤਿੰਨ ਤਰ੍ਹਾਂ ਦਾ ਗੋਲਮਾਲ ਹੈ, ਜਿਸ ਪ੍ਰਤੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੇ ਰੁਜ਼ਗਾਰ ਨੂੰ ਬਚਾਇਆ ਜਾ ਸਕੇ ਅਤੇ ਭ੍ਰਿਸ਼ਟਾਚਾਰ ਦਾ ਖਾਤਮਾ ਕੀਤਾ ਜਾ ਸਕੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।
ਅੰਬੂਜਾ ਸੀਮੈਂਟ ਦੇ ਵਿੱਚ ਜਿਹੜੀ ਜਿਪਸਮ ਪੈਣੀ ਸੀ, ਜਿਹਦੇ ਨਾਲ ਉਹ ਸੀਮੈਂਟ ਬਣਨਾ ਸੀ, ਉਹ ਕੋਈ ਕੁਆਲਿਟੀ ਨਹੀਂ ਗੀ। ਉਹਦੇ ਵਿੱਚ ਜਿਪਸਮ ਦੇ ਨਾਂ 'ਤੇ ਇੱਥੋਂ ਹੀ ਗੋਰਖ ਧੰਦਾ ਰਾਜਸਥਾਨ 'ਚੋਂ ਲਿਆ ਕੇ ਕੀਤਾ ਜਾ ਰਿਹਾ। ਰਾਜਸਥਾਨ ਪੰਜਾਬ ਹਰਿਆਣੇ ਦਾ ਬਾਰਡਰ ਹੈ, ਮੰਡੀ ਡੱਬਵਾਲੀ ਡੂਮ ਵਾਲੀ ਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਔਰ ਇੱਥੋਂ ਫਿਰ ਇੱਕ ਇੱਕ ਗੱਡੀ 'ਚ ਤਿੰਨ ਤਿੰਨ ਗੱਡੀਆਂ ਦਾ ਮਾਲ ਭਰ ਕੇ ਕੁਆਲਿਟੀ ਬਦਲਾ ਕੇ ਪੰਜਾਬ ਦੀਆਂ ਸੜਕਾਂ ਉੱਤੋਂ ਦੀ ਇਹ ਜਾਊਗਾ। ਜਿਹੜੀ ਗੱਡੀ, ਇੱਕ ਗੱਡੀ ਜਿਹੜੀ ਜਾਂਦੀ ਆ, ਉਹ ਕਿੰਨਾ ਉਹਦੇ 'ਤੇ ਲੋਡ ਪਾਸ ਆ, ਉਹਦੀ ਥਾਂ 'ਤੇ ਇਹ ਤਿੰਨ ਤਿੰਨ ਗੱਡੀਆਂ ਦਾ ਲੋਡ ਲੈ ਕੇ ਜਾਊਗੀ ਔਰ ਸੜਕਾਂ ਤੋੜ ਦੂਗੀ। DTO ਕਿਵੇਂ ਇਹਨਾਂ ਦੇ ਕੋਈ ਚਲਾਨ ਨਹੀਂ ਕੱਟਦਾ, ਸਭ ਕੋਲੇ ਮਹੀਨਾ ਜਾਂਦਾ। ਕਰੋੜਾਂ ਰੁਪਈਏ ਦੀ ਇਹ ਚੋਰੀ ਹੈ ਜਿਹੜੀ ਕਰਾਈ ਜਾ ਰਹੀ ਹੈ। ਔਰ ਸਾਰੇ ਇਹਦੇ 'ਚ ਥੱਲੇ ਤੋਂ ਲੈ ਕੇ ਉੱਪਰ ਤੱਕ ਅਫਸਰ ਰਲੇ ਹੋਏ ਆ। ਔਰ ਆਹ ਲੋਕਾਂ ਨੂੰ ਕਿਵੇਂ ਜਿਹੜਾ ਸੀਮੈਂਟ ਆ ਉਹ ਵੀ ਘਟੀਆ ਕੁਆਲਿਟੀ ਦਾ ਬਣਾਉਣ ਵਾਸਤੇ ਕਿਵੇਂ ਮਿਲਾਵਟ ਕੀਤੀ ਜਾ ਰਹੀ।